ਦੋਸਤੋ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਅੱਗੇ ਮੌਸਮ ਹੈ ਜਿਹੜਾ ਗਰਮੀਆਂ ਦਾ ਜੀ, ਤੇ ਗਰਮੀਆਂ ਦੇ ਵਿੱਚ ਆਮ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਸੱਪ ਆ ਵੜਦੇ ਆ। ਤੇ ਇਹ ਵੀਰ ਆ ਬਹਾਦਰ ਸਿੰਘ ਸੱਪਾਂ ਵਾਲਾ, ਮਲੂਕਾ ਪਿੰਡ ਤੋਂ, ਬ- ਜ਼ਿਲ੍ਹਾ ਬਠਿੰਡਾ ਤੋਂ। ਕਿਉਂਕਿ ਇਹ ਵੀਰ ਦਾ ਕੰਮ ਹੈ ਜੀ, ਇਹ ਵੀਰ ਕਿਤੇ ਵੀ ਜੇ ਕਿਤੇ ਇਦਾਂ ਦੀ ਕੋਈ ਘਟਨਾ ਵਾਪਰਦੀ ਆ ਤਾਂ ਇਹ ਭਰਾ ਉੱਥੋਂ ਆ ਕੇ ਸੱਪ ਫੜ ਲੈਂਦਾ ਤੇ ਸੱਪ ਨੂੰ ਮਾਰਦਾ ਨਹੀਂ, ਇਹ ਰੈਸਕਿਊ ਕਰਦਾ। ਕਿਤੇ ਖੁੱਲ੍ਹੇ ਜੰਗਲ ਦੇ ਵਿੱਚ ਜਾਂ ਕਿਤੇ ਖੁੱਲ੍ਹੇ ਬੀਆਬਾਨ ਦੇ ਵਿੱਚ ਇਹ ਸੱਪ ਨੂੰ ਛੱਡ ਦਿੰਦਾ। ਅੱਜ ਜਿਹੜੀ ਇਹ ਘਟਨਾ ਵਾਪਰੀ ਹੈ ਜੀ ਪਿੰਡ ਮਲੂਕੇ ਦੇ ਵਿੱਚ, ਇਹ ਦੁਕਾਨ ਦੇ ਗੱਲੇ ਦੇ ਵਿੱਚ ਆ ਕੇ ਸੱਪ ਵੜ ਗਿਆ ਤੇ ਮਾਤਾ ਜਿਹੜੀ ਇਹ ਸ਼ਿਕਾਰ ਹੋਈ ਹੈ ਸੱਪ ਦਾ, ਇਹਦੇ ਦੋ ਡੰਗ ਵੱਜੇ ਹੈ ਜੀ। ਤੇ ਗੱਲੇ ਦੇ ਵਿੱਚੋਂ ਆਪਣੀ ਸਿੱਖਾਂ ਵਾਲੀ ਡੱਬੀ ਚੱਕਣ ਲੱਗੀ ਤੇ ਉਹਦੇ ਵਿੱਚ ਇਹ ਬੈਠਾ ਸੀਗਾ ਲੁਕਿਆ ਹੋਇਆ। ਤੇ ਆਪਾਂ ਇਹ ਘਟਨਾ ਦੇ ਬਾਬਤ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਵੀ ਕੀ ਗੱਲਬਾਤ ਹੋਈ ਸੀ। ਗੱਲਬਾਤ ਕਰਾਉਂਦੇ ਹਾਂ। ਇਹ ਹੈ ਬਾਈ ਸੋਨੀ ਹਲਵਾਈ ਮਲੂਕੇ ਤੋਂ, ਤੇ ਇਹਨਾਂ ਦੀ ਜਿਹੜੀ ਦੁਕਾਨ ਦੇ ਵਿੱਚ ਸੱਪ ਆਇਆ ਸੀਗਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ ਕੀ ਗੱਲਬਾਤ ਹੋਈ ਸੀਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਈ ਜੀ, ਅਸੀਂ ਕੰਮ ਕਰਕੇ ਬਾਹਰ ਹੀ ਗਏ ਸੀ ਦੋ ਮਿੰਟ ਵਾਸਤੇ, ਭੱਠੀ ਚਲਾਉਣ ਲਈ ਡੱਬੀ ਚੱਕਣ ਆਏ ਸੀਗੀ ਸਿੱਖਾਂ ਵਾਲੀ। ਇੱਕ ਕਾਊਂਟਰ ਬਣਿਆ ਵਾ, ਉਹਦੇ ਵਿੱਚ ਡੱਬੇ ਪਏ ਹੁੰਦੇ ਆ ਸਾਡੇ। ਉੱਥੋਂ ਡੱਬੀ ਕੱਢਣ ਲੱਗੀ ਘਰ ਵਾਲੀ ਦੇ ਸੱਪ ਡੰਗ ਮਾਰ ਗਿਆ। ਉਹ ਤੋਂ ਉਪਰੰਤ ਬਾਅਦ ਮੈਂ ਬਾਬੇ ਕੋਲੇ ਚਲਾ ਗਿਆ, ਬਹਾਦਰ ਕੋਲੇ ਸੱਪਾਂ ਵਾਲਾ, ਜੋ ਇਹਨੂੰ ਲੈ ਕੇ ਆਇਆ। ਇਹਨੇ ਆਪਣਾ ਜੋ ਵੀ ਦਵਾਈ ਬੂਟੀ ਆ ਲਾ ਕੇ ਜਣੀ ਉਹਦੀ ਜਾਨ ਬਚਾਈ ਘਰ ਵਾਲੀ ਦੀ। ਉਸ ਤੋਂ ਬਾਅਦ ਆ ਕੇ ਇਹਨੇ ਸੱਪ ਫੜਿਆ ਜੀ।
ਵੈਸੇ ਤੁਸੀਂ ਰੂਟੀਨ ਦੇ ਵਿੱਚ ਇੱਥੇ ਕੰਮ ਕਰਦੇ ਆ ਤੇ ਤੁਹਾਨੂੰ ਅੱਗੇ ਇਦਾਂ ਕੋਈ ਲੱਗਿਆ ਨਹੀਂ, ਸ਼ੱਕ ਸੁਵਿਧਾ ਕੋਈ ਨਹੀਂ ਹੋਇਆ ਤੁਹਾਨੂੰ ਕੋਈ ਗੱਲਬਾਤ?
ਨਹੀਂ ਨਹੀਂ, ਇਹ ਜੀ ਕੋਈ ਬ- ਗੱਲਬਾਤ ਹੀ ਨਹੀਂ ਬਾਈ ਜੀ। ਅਸੀਂ ਪੰਜ ਮਿੰਟ ਹੀ ਹੋਏ ਸੀ ਸਾਨੂੰ ਬੈਠੇ ਨੂੰ, ਉੱਥੇ ਦੋ ਮਿੰਟ ਉੱਠ ਕੇ ਬਸ ਬਾਹਰ ਹੀ ਗਏ ਆ, ਉਹ ਵੀ ਜਲੇਬੀਆਂ ਵਾਲੀ ਭੱਠੀ ਕੱਢੀ ਆ ਬਾਹਰ। ਉਸ ਤੋਂ ਬਾਅਦ ਆ ਕੇ ਡੱਬੀ ਚੱਕਣ ਆਏ, ਬਸ ਇੰਨੇ ਸਮੇਂ 'ਚ ਹੀ ਹੋ ਗਿਆ ਕੰਮ ਜੀ। ਪਹਿਲਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ, ਕੋਈ ਚੱਕਰ ਨਹੀਂ ਸੀਗਾ ਜੀ।
ਠੀਕ ਹੈ ਜੀ। ਇਹ ਭੈਣ ਦੇ ਨਾਲ ਵਾਕਿਆ ਹੋਇਆ। ਇਹ ਭੈਣ ਗਈ ਸੀਗੀ ਡੱਬੀ ਚੱਕਣ, ਉਹ ਡੱਬਾ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਅਸੀਂ ਵੀ ਕੀ ਗੱਲਬਾਤ ਹੋਈ ਸੀਗੀ। ਤੇ ਇਹ ਭੈਣ ਤੋਂ ਜਾਣਦੇ ਹਾਂ ਵੀ ਇਹਨਾਂ ਨੂੰ ਕੋਈ ਸ਼- ਅ, ਸ਼ੱਕ ਸ਼ੁਬਦਾ ਵੀ ਹੈ ਨਹੀਂ ਸੀਗਾ ਵੀ ਇੱਥੇ ਆਹ ਤਰ੍ਹਾਂ ਦੀ ਇੱਦਾਂ ਦੀ ਚੀਜ਼ ਹੋਊਗੀ। ਇਹ ਆਪਦਾ ਨੋਰਮਲ ਜਸਟ ਜਿਵੇਂ ਆਪਾਂ ਆਪਦੀਆਂ ਦੁਕਾਨਾਂ ਦੇ ਵਿੱਚ ਕੰਮ ਕਰ ਰਹੇ ਹੁੰਦੇ ਹਾਂ, ਉੱਦਾਂ ਕੰਮ ਕਰ ਰਹੇ ਸੀਗੇ ਤੇ ਉੱਥੋਂ ਸਮਾਨ ਚੱਕਣ ਗਏ ਸੀਗੇ। ਸਮਾਨ ਚੱਕਣ ਜਾਣ ਦੇ ਕਾਰਨ ਹੀ ਇਹ ਹਾਦਸਾ ਹੋਇਆ। ਆਪਣੇ ਕੀ ਗੱਲਬਾਤ ਹੋਈ ਸੀਗੀ ਜੀ?
ਵੀਰੇ ਕੋਈ ਗ- ਮੈਂ ਜਦੋਂ ਮੈਨੂੰ ਕੋਈ ਕ- ਗਾਹਕ ਆਇਆ ਸੀ, ਉਹ ਕਹਿੰਦਾ ਸਮੋਸੇ ਤੇ ਪਕੌੜੇ ਗਰਮ ਕਰ ਦੇ। ਬਸ ਮੈਂ ਸੀਖਾਂ ਵਾਲੀ ਡੱਬੀ ਚੱਕਣ ਆਈ ਹਾਂ, ਮੇਰਾ ਘਰ ਵਾਲਾ ਘਰੇ ਗਿਆ ਸੀਗਾ ਤੇ ਬਸ ਇੰਨੇ 'ਚ ਹੀ ਜਦੋਂ ਮੈਂ ਆਏ ਹੱਥ ਮਾਰਿਆ ਤੇ ਮੇਰੇ ਪਹਿਲਾਂ ਤਾਂ ਇੱਧਰਲੇ ਫਾ ਮੈਂ ਤਾਂ ਕਿਹਾ ਕਿਤੇ ਕੋਈ ਹੋਰ ਕੋਈ ਜਾਨਵਰ ਹੋਊਗਾ, ਤੇ ਉਹਦੇ ਵਿੱਚ ਕੋਈ ਜਾਨਵਰ ਨਹੀਂ ਸੀ।
ਠੀਕ ਹੈ ਜੀ। ਠੀਕ,
ਜਦੋਂ ਮੈਂ ਜਦ ਦੂਜੇ ਵਾਰ ਮਾਰਿਆ, ਉਹਨੇ ਮੇਰੇ ਮੂੰਹ 'ਚ ਉਂਗਲ ਪਈ, ਦੋ ਡੰਗ ਮਾਰੇ।
ਦੋ ਡੰਗ ਬਾਰੇ।
ਹਾਂਜੀ।
ਦੇਖੋ ਜੀ ਦਰਸ਼ਕੋ, ਗੱਲੇ ਦੇ ਵਿੱਚ ਜਿਵੇਂ ਆਪਾਂ ਇੱਕ ਛੋਟਾ ਜਿਹਾ ਕਹਿ ਦਿੰਦੇ ਹਾਂ ਵੀ ਛੋਟੀ ਦੁਕਾਨਦਾਰ ਦਾ ਛੋਟਾ ਜਿਹਾ ਗੱਲਾ ਬਣਿਆ ਹੋਇਆ ਸੀਗਾ, ਉਹਦੇ ਵਿੱਚ ਵੜਿਆ ਬੈਠਾ ਸੀਗਾ। ਤੇ ਅੱਜ ਕੱਲ੍ਹ ਸਮਾਂ ਦੇਖੋ ਕਿੱਦਾਂ ਦਾ ਆ, ਕਣਕਾਂ ਵੱਢੀਆਂ ਜਾ ਰਹੀਆਂ, ਖੇਤਾਂ ਦੇ ਵਿੱਚੋਂ ਬਾਹਰ ਨੂੰ ਆਉਂਦੇ ਆ, ਘਰਾਂ ਦੇ ਵੱਲ ਆਉਂਦੇ ਆ ਸੱਪ। ਇਹ ਜ਼ਰੂਰ ਧਿਆਨ ਰੱਖਣ ਯੋਗ ਗੱਲ ਵੀ ਹੈ। ਤੇ ਬਾਈ ਨਾਲ ਸੱਪਾਂ ਵਾਲੇ ਨਾਲ, ਬਾਈ ਨਾਲ ਬਹਾਦਰ ਨਾਲ ਗੱਲਬਾਤ ਕਰਾਉਂਦੇ ਆ। ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਵੀ ਹੈ, ਜਿਹੜਾ ਵੀਰ ਇਹ ਕੰਮ ਕਰਦਾ ਗਾ, ਬਹੁਤ ਐਵੇਂ ਕਹਿ ਲਈਏ ਵੀ ਚੰਗੇ ਤੇ ਨੇਕ ਦਿਲ ਬੰਦਾ ਇਨਸਾਨ ਹੈ, ਜਿਹੜਾ ਕੋਈ ਬਿਨਾਂ ਲਾਲਚ ਤੋਂ ਇਹ ਇਦਾਂ ਦਾ ਕੰਮ ਕਰਦਾ ਗਾ। ਤੇ ਇਹਦਾ ਬਾਈ ਦੀ ਦੱਬ ਕੇ ਸਪੋਰਟ ਵੀ ਕਰਿਆ ਕਰੋ। ਇਹਦੇ ਘਰ ਦੇ ਹਾਲਾਤ ਵੀ ਤੁਹਾਨੂੰ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿੱਦਾਂ ਦੇ ਹਾਲਾਤ ਆ। ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਈ, ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਸਤਿ ਸ਼੍ਰੀ ਅਕਾਲ। ਸਾਡੇ ਸਤਨਾਮ ਸਿੰਘ ਕੋਠਾ ਗੁਰੂ ਕੋ ਚੈਨਲ, ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਸਾਨੂੰ ਬੜਾ ਇਹੋ ਜਿਹੇ ਜਦੋਂ ਹਾਲਾਤ ਕੋਈ ਸਮੱਸਿਆ ਹੋ ਜਾਂਦੀਆਂ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਕਿਹੇ ਜਿਹਾ ਸੱਪ ਸੀਗਾ ਬਾਈ ਜਿਹੜਾ ਇਹ ਅੱਜ ਫੜਿਆ? ਤੇ ਮਾਤਾ ਦੇ ਜਿਵੇਂ ਤੁਸੀਂ ਕ- ਜਿਹੜਾ ਕੋਈ ਮੱਲਮ ਪੱਟੀ ਕੀਤੀ ਹੈ, ਤੇ ਮਾਤਾ ਜੀ ਹੁਣ ਠੀਕ ਹੈ, ਇਹ ਆਪਣਾ ਖਤਰੇ ਤੋਂ ਬਾਹਰ ਆ ਸਾਰੇ?
ਨਹੀਂ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ ਜੀ। ਧਾਮਣ ਸੱਪ ਜਿਹਨੂੰ ਆਪਾਂ ਕਹਿੰਦੇ ਹਾਂ, ਸੱਪ ਤਾਂ ਸੱਪ ਹੀ ਹੁੰਦਾ, ਵੈਸੇ ਇਹ 'ਚ ਜ਼ਹਿਰ ਨਹੀਂ ਹੁੰਦੀ, ਡਰ ਜਾਂਦੇ, ਘਬਰਾ ਜਾਂਦੇ ਆਪਾਂ।
ਠੀਕ ਹੈ ਜੀ।
ਤੇ ਜਦੋਂ ਡੰਗ ਮਾਰ ਜਾਂਦਾ, ਹੱਥਾਂ ਪੈਰਾਂ 'ਚ ਸਾਰਾ ਪਰਿਵਾਰ ਆ ਜਾਂਦਾ ਹੈਗਾ, ਭਾਰੀ ਬਣ ਜਾਂਦੀ ਆ ਤੇ ਆਪਾਂ ਉਹਦੀ ਉਸ ਵਕਤ ਹੀ ਪੱਚ ਲਾ ਕੇ ਤੇ ਮਾੜੀ ਜਿਹੀ ਦਵਾਈ ਖਵਾਤੀ ਹੈ ਦੋ ਤਿੰਨ ਵਾਰੀ, ਤੇ ਕੋਈ ਟੈਨਸ਼ਨ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ।
ਠੀਕ ਹੈ, ਤੁਸੀਂ ਜਿਹੜਾ ਆਪਦਾ ਬਣਦਾ ਇਲਾਜ ਆ ਉਹ ਕਰ ਦਿੱਤਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ,
ਬਾਕੀ ਤਾਂ ਇਹਨਾਂ ਨੂੰ ਇਹ ਵੀ ਗੱਲ ਕਹੀ ਹੈ ਵੀ ਕੋਈ ਘਬਰਾਉਣ ਵਾਲੀ ਗੱਲ ਨਹੀਂ, ਮੈਂ ਬੈਠਾਂਗਾ, ਠੀਕ ਹੈ ਨਾ। ਕੋਈ ਇਹੋ ਜਿਹੀ ਕੋਈ ਜਿਹੀ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਪੁੱਛ ਲਓ ਤੁਸੀਂ ਵੀ ਕੋਈ ਸਮੱਸਿਆ, ਕੋਈ ਘਬਰਾਹਟ, ਕੋਈ ਤੁਹਾਨੂੰ ਕੋਈ ਦਿੱਕਤ ਨਹੀਂ ਜੀ।
ਬਹੁਤ ਬਹੁਤ ਧੰਨਵਾਦ ਆ ਜੀ। ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਓ ਜੀ ਤੇ ਵੀਰ ਦੀ ਸਪੋਰਟ ਜ਼ਰੂਰ ਕਰਿਓ, ਕਿਉਂਕਿ ਬਿਨਾਂ ਕਿਸੇ ਪੈਸੇ ਤੋਂ ਵੀਰ ਇਹ ਕੰਮ ਕਰਦਾ ਗਾ। ਤੇ ਨੰਬਰ ਬਾਈ ਦਾ ਬੋਲਦੇ ਆ ਜੀ ਆਪਾਂ ਵੀਡੀਓ ਦੇ ਵਿੱਚ, ਜੇ ਕੋਈ ਵੀਰ ਸੱਜਣ ਭਾਈ ਜੇ ਕਿਸੇ ਨੂੰ ਲੋੜ ਵੀ ਹੈ, ਇਦਾਂ ਵੀ ਨਹੀਂ ਵੀ ਭਾਈ ਇਕੱਲੀ ਮਦਦ ਹੀ ਕਰਨੀ ਹੈ। ਜੇ ਕਿਸੇ ਵੀਰ ਦੇ ਘਰੇ ਆਪਣੇ ਨੇੜੇ ਤੇੜੇ ਜਾਂ ਕਿਤੇ ਇਦਾਂ ਦੀ ਕੋਈ ਹਾਦਸਾ ਹੋ ਜਾਂਦਾ ਜਾਂ ਘਰੇ ਕਿਤੇ ਕਿਤੇ ਦੁਕਾਨ ਦੇ ਵਿੱਚ ਸੱਪ ਆ ਜਾਂਦਾ, ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰਿਓ। ਇਹ ਵੀਰ ਤੁਰੰਤ ਤੁਹਾਡੇ ਕੋਲੇ ਪਹੁੰਚੂਗਾ। ਕਈ ਦਾਨੀ ਵੀਰਾਂ ਨੇ ਅੱਗੇ ਬਾਈ ਨੂੰ ਮੋਟਰਸਾਈਕਲ ਵੀ ਲੈ ਕੇ ਦਿੱਤਾ ਪਲਟੀਨਾ। ਤੇ ਹੁਣ ਘਰ ਦੇ ਹਾਲਾਤ ਥੋੜ੍ਹੇ ਤੁਹਾਨੂੰ ਦਿਖਾਉਂਦੇ ਆ। ਮਦਦ ਦੀ ਲੋੜ ਹੈ। ਚੰਗਾ ਇਨਸਾਨ ਆ, ਬਹੁਤ ਵਧੀਆ ਇਨਸਾਨ ਆ, ਜਿਹੜਾ ਕਿਸੇ ਗਰੀਬ ਗਰਬਾ ਜਾਂ ਕੋਈ ਅਮੀਰ ਨਹੀਂ ਦੇਖਦਾ, ਉਹ ਮਦਦ ਕਰਨ ਪਹੁੰਚ ਜਾਂਦਾ ਗਾ। ਤੇ ਵੀਰ ਦਾ ਨੰਬਰ ਜ਼ਰੂਰ ਬਾਈ ਤੋਂ ਪੁੱਛਦੇ ਆਪਾਂ। ਬਾਈ ਜੀ, ਨੰਬਰ ਜ਼ਰੂਰ ਬੋਲਿਓ ਜੀ।
ਸਤਾਨਵੇਂ ਸੱਤ ਸਤਾਨਵੇਂ ਸਤਾਹਠ ਇੱਕ ਨੜਿਨਵੇਂ ਆ, ਦੁਬਾਰਾ ਫੇਰ ਨੋਟ ਕਰ ਲਓ, ਸਤਾਨਵੇਂ ਸੱਤ ਸਤਾਨਵੇਂ ਸਤਾਹਠ ਇੱਕ ਨੜਿਨਵੇਂ ਆ। ਇਹਨੂੰ ਵੱਧ ਤੋਂ ਵੱਧ ਮੇਰੇ ਭਰਾ ਮੈਂ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ, ਮੂਹਰੇ ਗਰਮੀ ਦਾ ਮੌਸਮ ਆਏ, ਕੋਈ ਇਹੋ ਜਿਹੇ ਕਿਸੇ ਭੈਣ ਭਰਾ ਨੂੰ, ਕਿਸੇ ਬੱਚੇ ਨੂੰ ਨੁਕਸਾਨ ਨਾ ਪਹੁੰਚੇ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।